ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ। ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ। ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ। ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ। ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ। ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ। ਅੱਜ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਪੰਜਾਬ ਪੰਜਾਬ ਸਰਕਾਰ ਵੱਲੋਂ ਯ- ਨ- ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਪਿੰਡ ਦੌਲੇਵਾਲ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਲ- ਪੁਲਿਸ ਲਾਈਨ ਤੋਂ ਤੇ ਆਪਣੇ ਥਾਣੇ ਚਾਰਾਂ ਥਾਣੇ ਦੀਆਂ ਫੋਰਸ ਨਾਲ ਚੈੱਕ ਕੀਤਾ ਜਾ ਰਿਹਾ ਆ। ਜਿਹੜਾ ਇਹਨਾਂ ਦੇ ਪੁਰਾਣੇ ਜਿੰਨੇ ਸਮਗਲਰ ਨੇ, ਇਹਨਾਂ ਨੂੰ ਚੈੱਕ ਕਰਕੇ ਇਹਨਾਂ ਦਾ ਚੈਕਿੰਗ ਕੀਤੀ ਜਾ ਰਹੀ।